ਸਕਦੇ ਹੋ ਕਿ ਆ ਸਾਡੀ ਟੀਮ ਆ ਜਿਹੜੀ ਉਹ ਜਾ ਰਹੀ ਆ, ਜੀਪ ਆ, ਕੁਝ ਸਾਥੀ ਆ ਜਿਹੜੇ ਸਾਡੇ ਨਾਲ ਦੇ, ਉਹ ਮੋਟਰਸਾਈਕਲ ਤੇ ਅੱਗੇ ਜਾ ਰਹੇ ਨੇ। ਇੱਧਰ ਬਾਈ ਬੈਠਾ, ਦਾਰਾ ਬਾਈ ਇੱਧਰ ਆ, ਐਂਡੀ ਬਾਈ ਬੈਠਾ ਇੱਧਰ ਆ, ਭਤੀਜ ਆ ਮੇਰਾ, ਇਹਦਾ ਵੀ ਇੱਕ ਸੀਨ ਤੁਸੀਂ ਦੇਖਿਆ ਹੋਣਾ ਤੇ ਪੂਰੀ ਵੈਬ ਸੀਰੀਜ਼ ਦੇ ਵਿੱਚ, ਪੂਰੇ ਐਪੀਸੋਡ ਦੇ ਵਿੱਚ ਤੁਸੀਂ ਇਹਦਾ ਸੀਨ ਦੇਖੋਗੇ। ਇੱਧਰ ਬਾਈ ਜੀ ਬੈਠੇ ਨੇ, ਇਹਨਾਂ ਨੂੰ ਵੀ ਤੁਸੀਂ ਫਿਲਮ ਦੇ ਵਿੱਚ ਦੇਖੋਗੇ ਇਹਨਾਂ ਦੇ ਸੀਨ। ਆ ਤੁਸੀਂ ਦੇਖ ਸਕਦੇ ਹੋ ਅਸੀਂ ਖੇਤਾਂ ਦੇ ਵਿੱਚ ਬਿਲਕੁਲ ਜਾ ਰਹੇ ਹਾਂ, ਸੜਕ ਆ ਤੇ ਬੜਾ ਪਿਆਰਾ ਜਿਹੜਾ ਉਹ ਮਾਹੌਲ ਹੈਗਾ ਖੇਤਾਂ ਦਾ। ਇਧਰਲੇ ਪਾਸੋਂ ਤੁਸੀਂ ਚਾਰ ਚੁਫੇਰੇ ਦੇਖ ਸਕਦੇ ਹੋ, ਬੜਾ ਸੁਹਾਵਣਾ ਮੌਸਮ ਆ, ਬੱਦਲਵਾਈ ਹੋਈ ਪਈ ਆ, ਥੋੜਾ ਥੋੜਾ ਜਿਹਾ ਸੂਰਜ ਵਿੱਚ ਵਿੱਚ ਨਿਕਲ ਆਉਂਦਾ, ਬੱਦਲ ਫੇਰ ਹੋ ਜਾਂਦੇ ਆ ਤੇ ਬੜਾ ਪਿਆਰਾ ਜਿਹੜਾ ਮੌਸਮ ਲੱਗ ਰਿਹਾ ਹੈਗਾ। ਖੇਤ ਤੁਸੀਂ ਦੇਖ ਸਕਦੇ ਹੋ, ਅਗਲੇ ਪਾਸੋਂ ਦੀ ਵੀ ਤੁਹਾਨੂੰ ਅਸੀਂ ਦਿਖਾਵਾਂਗੇ। ਆ ਚਾਰ ਚੁਫੇਰੇ ਖੇਤ ਆ। ਜਿਹੜੀ ਖੇਤਾਂ ਦਾ ਫੀਲ ਹੁੰਦਾ ਉਹ ਇੱਕ ਅਲੱਗ ਤਰ੍ਹਾਂ ਦਾ ਹੁੰਦਾ, ਬੜਾ ਚੰਗਾ ਲੱਗਦਾ, ਮਨ ਕਰਦਾ ਕਿ ਇੱਥੇ ਹੀ ਰਿਹਾ ਜਾਵੇ, ਇੰਨਾ ਚੰਗਾ ਲੱਗ ਰਿਹਾ। ਸੋ ਬੜੇ ਚਿਰਾਂ ਬਾਅਦ ਖੇਤਾਂ ਦੇ ਵਿੱਚ ਆਏ ਹੈਗੇ ਆ। ਸੋ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਕੱਸੀ ਆ ਤੇ ਸਾਰੀ ਸਾਰਾ ਉਹ ਅੱਗੇ ਚੱਲ ਕੇ ਨਹਿਰ ਆ ਤੇ ਇੱਥੇ ਕੱਸੀ ਆ ਇੱਧਰ ਸਾਹਮਣੇ। ਬਿਲਕੁਲ ਕਿਸੇ ਟਾਈਮ ਤੇ ਇੱਥੇ ਜਿਹੜੇ ਟਿੱਬੇ ਹੋਇਆ ਕਰਦੇ ਸੀ ਤੇ ਇੱਥੇ ਜਿਹੜੇ ਪਟੋਲਾ ਫਿਲਮ ਦੀ ਸ਼ੂਟਿੰਗ ਆ ਜਿਹੜੀ ਉਹ ਹੋਇਆ ਕਰਦੀ ਸੀ। ਮੇਰੇ ਜ਼ਿਹਨ ਦੇ ਵਿੱਚ ਨਹੀਂ ਕਿ ਉਹ ਫਿਲਮ ਸੀ ਜਿਹੜੀ ਪਟੋਲਾ ਸੀ ਕਿ ਕਿਹੜੀ ਫਿਲਮ ਸੀ, ਫਿਲਮ ਦਾ ਨਾਮ ਨਹੀਂ ਯਾਦ। ਰਾਤ ਨੂੰ ਲੋਕ ਪਿੰਡੋਂ ਟਰਾਲੀਆਂ ਭਰ ਭਰ ਕੇ ਇਸ ਜਗ੍ਹਾ ਤੇ ਆਇਆ ਕਰਦੇ ਸੀ। ਇੱਥੇ ਆਹ ਜਿਹੜਾ ਏਰੀਆ ਦੇਖ ਰਹੇ ਹੋ, ਇੱਥੇ ਖੇਤ ਬਣੇ ਹੋਏ ਨੇ ਤੇ ਪਹਿਲਾਂ ਇੱਥੇ ਟਿੱਬੇ ਹੁੰਦੇ ਸੀ ਤੇ ਇਹਨਾਂ ਟਿੱਬਿਆਂ ਤੇ ਰਾਤ ਨੂੰ ਫਿਲਮਾਂ ਸ਼ੂਟ ਹੋਇਆ ਕਰਦੀਆਂ ਸੀ ਤੇ ਮੇਰੇ ਪਿੰਡ ਢਿਲਵਾਂ ਕਲਾਂ ਤੋਂ ਲੋਕ ਟਰੈਕਟਰ ਟਰਾਲੀਆਂ ਭਰ ਭਰ ਕੇ ਇਸ ਜਗ੍ਹਾ ਤੇ ਆ ਕੇ ਸ਼ੂਟਿੰਗ ਆ ਜਿਹੜੀ ਉਹ ਦੇਖਣ ਆਇਆ ਕਰਦੇ ਸੀ। ਸੋ ਬੜਾ ਛੋਟਾ ਹੁੰਦਾ ਸੀ, ਥੋੜੀ ਥੋੜੇ ਉਹ ਸੀਨ ਮੇਰੇ ਮਾਈਂਡ ਦੇ ਵਿੱਚ ਹੈਗੇ ਨੇ, ਮੇਰੇ ਜ਼ਿਹਨ ਦੇ ਵਿੱਚ ਕਿ ਕਿਵੇਂ ਉਹ ਲੋਕ ਉੱਥੇ ਇਸ ਜਗ੍ਹਾ ਤੇ ਪਹੁੰਚਿਆ ਕਰਦੇ ਸੀ। ਸੋ ਅੱਜ ਅਸੀਂ ਖੁਦ ਜਿਹੜੀ ਇੱਥੇ ਜਿਹੜੀ ਸ਼ੂਟ ਕਰਨ ਆਏ ਹੈਗੇ ਆ, ਬੇਸ਼ੱਕ ਸਾਡੇ ਕੋਲੇ ਸਾਧਨ ਆ ਜਿਹੜੇ ਉਹ ਸੀਮਤ ਸਾਧਨ ਆ, ਕੋਈ ਬਾਹਲੀ ਵੱਡੀ ਸਾਡੀ ਪ੍ਰੋਡਕਸ਼ਨ ਨਹੀਂ ਹੈਗੀ, ਪਰ ਕੋਸ਼ਿਸ਼ ਆ ਲਗਾਤਾਰ ਅਸੀਂ ਕਰ ਰਹੇ ਹੈਗੇ ਆ ਤੇ ਉਮੀਦ ਆ, ਕਿਉਂਕਿ ਦੁਨੀਆ ਜਿਹੜੀ ਉਹ ਉਮੀਦ ਤੇ ਬਰਕਰਾਰ ਹੈਗੀ ਆ। ਉਮੀਦ ਇਹ ਆ, ਇਸ ਉਮੀਦ ਨਾਲ ਕਿ ਕਿਤੇ ਨਾ ਕਿਤੇ ਸਾਨੂੰ ਵੀ ਜਿਹੜੀ ਉਹ ਕਾਮਯਾਬੀ ਹਾਸਲ ਆ ਜਿਹੜੀ ਉਹ ਹੋਊਗੀ, ਇਸੇ ਉਮੀਦ ਨਾਲ ਅਸੀਂ ਲਗਾਤਾਰ ਲੱਗੇ ਹੋਏ ਹੈਗੇ ਆ। ਸੋ ਇਧਰਲੇ ਪਾਸੇ ਕੱਸੀ ਆ, ਤੁਸੀਂ ਦੇਖ ਰਹੇ ਹੋ, ਨਾਲੋਂ ਨਾਲ ਲਗਾਤਾਰ ਸਾਡੀ ਜਿਹੜੀ ਗੱਡੀ ਆ, ਸਾਡਾ ਵਹੀਕਲ ਆ ਉਹ ਚੱਲ ਰਿਹਾ ਹੈਗਾ। ਇੱਧਰ ਹਰਮਨ ਵਹੀਕਲ ਆ ਜਿਹੜਾ ਉਹ ਚਲਾ ਰਿਹਾ ਹੈਗਾ, ਸਾਰੀ ਟੀਮ ਆ ਬੈਠੀ ਹੈਗੀ ਆ। ਸੋ ਮਿਲਦੇ ਆ ਫਿਰ ਅੱਗੇ ਚੱਲ ਕੇ ਗੱਲਬਾਤ ਕਰਾਂਗੇ, ਤੁਹਾਨੂੰ ਇਦਾਂ ਹੀ ਲਗਾਤਾਰ ਵਲੌਗ ਆ ਜਿਹੜਾ ਉਹ ਦਿਖਾਉਂਦੇ ਰਵਾਂਗੇ।
ਪੈਂਟ ਨਹੀਂ ਵੱਡੀ ਚਾਹੀਦੀ ਮੇਰੇ, ਆਉਣੀ ਨਹੀਂ ਮੁੜ ਕੇ, ਤਾਂ ਹੀ ਕਿਹਾ ਪੈਂਟ ਵੱਡੀ ਹੈ।
ਰੈਡੀ ਹੋ ਰਹੇ ਆ ਆਪਣੇ ਟੀਮ ਮੈਂਬਰ, ਕਹਿੰਦੇ ਰੈਡੀ ਹੋ ਰਹੇ ਆ।
ਗੱਡੀ ਜੋਣੇ ਦੀ ਹਵੇਲੀ ਵੱਲ ਮੋੜ ਲਾ।
ਇੱਧਰ ਆਪਣੀ ਰਾਣੀ ਸੁੰਦਰਾ ਖੜਾਤੀ ਪਿੱਪਲ ਦੇ ਥੱਲੇ। ਇੱਧਰ ਬੰਦੇ ਰੈਡੀ ਹੋ ਰਹੇ ਨੇ।
ਰਾਣੀ ਸੁੰਦਰਾ ਉਹਦੇ ਚ ਹੁੰਦੇ ਡਾਕੂਆਂ ਦਾ ਮੁੰਡਾ ਥ੍ਰੀ ਚ।
ਹਾਂਜੀ।
ਰਾਣੀ ਸੁੰਦਰਾ ਸਕਾਰਪੀਓ ਹੁੰਦੀ ਹੈ ਮੈਨੂੰ ਲੱਗਦਾ, ਰੈੱਡ ਜੀ।
ਐ ਜੀ ਐ ਜੀ ਸੀਨ ਆਇਆ ਕਰੂਗਾ।
ਭੁਜੀਆ ਨਹੀਂ ਲੱਗਦਾ।
ਹੋ ਗਿਆ ਹੈਗਾ, ਮੰਗਾ ਲਓ।
ਉਹ ਜੀ ਅਸੀਂ ਪਹੁੰਚ ਚੁੱਕੇ ਹਾਂ ਉਸ ਲੋਕੇਸ਼ਨ ਦੇ ਉੱਤੇ ਜਿੱਥੇ ਅਸੀਂ ਸ਼ੂਟ ਕਰਨਾ ਹੈਗਾ ਤੇ ਸਾਡੇ ਐਕਟਰ ਸਾਥੀ ਆ ਉਹ ਤਿਆਰ ਹੋ ਰਹੇ ਨੇ। ਬਾਈ ਦੇ ਪੱਗ ਬੰਨੀ ਜਾ ਰਹੀ ਹੈਗੀ ਆ ਤੇ ਉਧਰ ਬਾਈ ਵੀ ਤਿਆਰ ਹੋ ਚੁੱਕਿਆ, ਪੱਗ ਉਹਨੇ ਵੀ ਬੰਨ ਲਈ ਹੈਗੀ ਆ। ਇੱਧਰ ਬਾਈ ਬਾਈ ਦੀ ਵੀ ਤਿਆਰੀ ਆ ਤੇ ਇੱਧਰਲੇ ਪਾਸੇ ਵੀ ਬਾਈ ਤਿਆਰ ਹੋ ਚੁੱਕਿਆ। ਸੋ ਆਹ ਸਾਡੀ ਗੱਡੀ ਆ, ਤੁਹਾਨੂੰ ਪੂਰੀ ਗੱਡੀ ਦੇ ਦਰਸ਼ਨ ਆ ਜਿਹੜੇ ਉਹ ਕਰਾ ਦਈਏ। ਪਹਿਲਾਂ ਅਸੀਂ ਤੁਹਾਨੂੰ ਗੱਡੀ ਦਿਖਾਈ ਸੀ, ਅਸੀਂ ਆਉਂਦੇ ਹੋਇਆਂ ਨੇ ਸੀਨ ਲਏ ਸੀ, ਵਿੱਚ ਬੈਠਿਆਂ ਨੇ ਚੱਲ ਰਹੀ ਸੀ ਗੱਡੀ। ਸੋ ਹੁਣ ਅਸੀਂ ਗੱਡੀ ਪੂਰੀ ਤਰ੍ਹਾਂ ਖੜਾ ਦਿੱਤੀ ਹੈਗੀ ਆ। ਸੋ ਆਹ ਪਿੱਪਲ ਹੈਗਾ, ਬੋਰਡ ਹੈਗਾ ਜਿੱਥੇ ਅਸੀਂ ਸ਼ੂਟ ਕਰਨ ਜਾ ਰਹੇ ਹਾਂ। ਇਹਦਾ ਆਲਾ ਦੁਆਲਾ ਵੀ ਤੁਹਾਨੂੰ ਦਿਖਾ ਦਈਏ। ਇੱਥੇ ਖਾਲ ਆ ਜਿਹੜਾ ਉਹ ਬਣਿਆ ਹੋਇਆ ਹੈਗਾ ਤੇ ਪਾਣੀ ਲਗਾਤਾਰ ਵਹਿਣ ਰਿਹਾ ਹੈਗਾ, ਵਹਿ ਰਿਹਾ ਹੈਗਾ ਪਾਣੀ ਦਾ ਵਹਿਣ।
ਉਹ ਇਹਦੇ ਉਹ ਵੀ ਕਰੋ ਯਾਰ ਸਾਈਡ ਤੇ, ਉਹਦੇ ਬਾਲ ਦਿਸੀ ਜਾਂਦੇ ਉਹ ਵੀ ਸਾਈਡ ਤੋਂ।
ਤੇ
ਕੋਈ ਨਹੀਂ ਕਰ ਲੈਨੇ ਆ, ਉਹ ਪਾਕਿਸਤਾਨ ਹੈਗੇ
ਇਧਰੋਂ ਮੋਗਾ ਜਿਹੜਾ ਉਹ ਨਿਕਲਿਆ ਹੋਇਆ ਹੈਗਾ। ਤੇ ਆਹ ਤੁਸੀਂ ਕੱਸੀ ਦੇਖ ਸਕਦੇ ਹੋ, ਖਾਲ ਆ। ਲਓ ਜੀ, ਲੋਕੇਸ਼ਨ ਤੇ ਗੱਡੀ ਮੋੜ ਕੇ ਲਾਈ ਜਾ ਰਹੀ ਆ। ਹਰਮਨ ਗੱਡੀ ਚਲਾ ਰਿਹਾ, ਮੋੜ ਰਿਹਾ, ਤੁਸੀਂ ਦੇਖ ਰਹੇ ਹੋ ਸਾਹਮਣੇ।
ਇੱਥੇ ਬਣਾ ਲਓ ਵੀਡੀਓ, ਇਹ ਸੋਹਣੀ ਬਣਾ।
ਇੱਥੇ ਮੁੰਡੇ ਕੋਈ ਬੰਦਾ ਬੜਾ ਬੰਜਾਰਾ ਲੱਗਦਾ ਬਾਹਾਂ ਬਾਹਰ ਕੱਢੀ। ਤੇਰੇ ਭਾਪੇ ਨੂੰ ਫੋਨ ਕਰਦੇ, ਤੇਰਾ ਮੁੰਡਾ ਭੁੱਕੀ ਵੇਚਦਾ ਵੇਚਦਾ ਫੜ ਲਿਆ ਸੀ।
ਲਓ ਜੀ, ਸੈੱਟ ਤਿਆਰ ਕਰ ਰਹੇ ਆ ਮੁੰਡੇ।
ਕੀੜੀਆਂ ਕੁੜੀਆਂ ਤੜੀ
ਇਹ ਤਾਂ ਬਾਅਦ ਚ ਪਤਾ ਲੱਗੂ ਜਾ ਕੇ ਜਦੋਂ ਨਹਾਵਾਂ।
ਕੋਈ ਗੱਲ ਨਹੀਂ, ਜੇ ਕੀੜੀ ਨੇ ਤੇਰੇ ਦੰਦੀ ਵੱਢੀ ਵੀ ਤਾਂ ਤੂੰ ਮਾੜਾ ਮੋਟਾ ਵੀ ਨਹੀਂ ਉਹ ਕਰਨਾ।
ਬੰਦੇ ਆਈ ਜਾਂਦੇ ਆ।
ਮੁੜਕਾ ਤੁਹਾਨੂੰ ਖੜੇ ਖੜੇ ਨੂੰ ਵੀ ਆ ਜਾਣਾ।
ਨਹੀਂ ਨਹੀਂ, ਆਏ ਕਿਵੇਂ ਆ ਜਾਣਾ, ਹਵਾ ਚੱਲੀ ਜਾਂਦੀ ਮੁੜ ਕੇ ਨਹੀਂ ਆ ਰਿਹਾ।
ਮੇਰੀ ਗੱਲ ਸੁਣ, ਹੁਣ
ਜਦੋਂ ਡੰਡੇ ਵੱਜੇ ਮੁੜਕਾ ਆਪ ਹੀ ਆ ਜਾਣਾ।
ਕਰੇਂਗੇ ਪੁੱਠੇ ਕੰਮ ਹੈ?
ਢਿੱਲਾ ਹੀ।
ਢਿੱਲਾ ਹੀ ਹੋਰ ਨੀਂਦ ਨਾ ਰਹੇ ਬੰਦਾ ਮਰ
ਫੀਲਿੰਗ ਆਉਣੀ ਚਾਹੀਦੀ ਹੈ, ਫੀਲਿੰਗ ਨਹੀਂ ਤੇ ਚਪੇੜੇ ਬਹੁਤ ਪੈਣਗੇ, ਤੈਨੂੰ ਦੱਸ ਦਿੰਦਾ ਮੈਂ।
ਫੀਲਿੰਗ ਬੋਲੋ ਨਹੀਂ ਬਾਗ
ਤੈਨੂੰ ਦੱਸ ਦਿੰਦਾ ਮੈਂ, ਪੂਰੀ ਫੀਲਿੰਗ ਨਾ ਆਈ ਨਾ ਤੇ ਚਪੇੜੇ ਇੰਨੇ ਕੁ ਪੈਣੇ ਨਾ ਤੇ ਗੱਲਾਂ ਹੀ ਛੱਡ ਦੇ, ਹੱਥ ਬੰਨੇ ਪਏ ਆ। ਤੈਨੂੰ ਚੰਗੀ ਤਰ੍ਹਾਂ ਬੰਨ੍ਹਦੀ, ਸੱਚੀ ਮੁੱਚੀ ਬੰਨ੍ਹਦੀ।
ਬੰਨ ਤਾਂ ਬਈ। ਚਲੋ ਚੱਲ ਗਏ।
ਯਾਰ ਮੁਝੇ ਦੇ ਦੇ ਟਾਕਰ।
ਚਲੋ ਚਲੀਏ ਯਾਰ, ਚਲੋ।
ਇੱਕ ਰੱਸਾ
ਬਸ ਬਈ
ਸ਼ੂਟਿੰਗ ਵੀਰੇ ਥੋੜੀ ਜਿਹੀ ਵਜ੍ਹਾ ਕਾਰਨ
ਹੱਥ ਜੇ ਮੜੇ ਮਾਰ
ਸ਼ੂਟਿੰਗ ਹੱਥ ਨੇ ਆਵਾਂਗੇ ਆਪਾਂ।
ਕੈਂਸਲ ਹੋ ਗਈ ਆ, ਹੁਣ ਅਸੀਂ ਚੱਲੇ ਆ। ਚੱਲ ਬਸ ਠੀਕ ਆ, ਬਸ ਠੀਕ ਆ।
ਹੱਥ ਹਾਂ ਇੱਥੇ ਹੈਗਾ ਰੱਸਾ ਹੋਰ।
ਰੱਸੇ
ਆ ਆ ਐ ਬੰਨ ਐ ਕਰਕੇ।
ਪੂਰਾ ਪ੍ਰਬੰਧ ਕਰਕੇ ਲਿਆਇਆ ਯਾਰ ਮੈਂ।
ਆਹ ਰੂੜੀ ਮਾਰ ਕੇ ਬੋਤਲ ਦੀ।
ਠੀਕ ਆ।
ਜੇ ਮੇਰੇ ਅੱਖਾਂ ਤੇ ਪੱਟੀ ਵੀ ਬੰਨੀ ਹੋਈ ਨਾ, ਤਾਂ ਵੀ ਇਹਦੇ ਸਿੱਧੀ ਮਾਰੂ ਗੋਲੀ ਹਿੱਕ ਦੇ ਵਿੱਚ ਦੀ।
ਠੀਕ ਆ।
ਜੇ ਨਾ ਵੱਜੀ ਨਾ, ਮੇਰਾ ਨਾਂ ਵਟਾ ਦੀ।
ਠੀਕ।
ਫਿਰ ਉਧਰੋਂ ਦਾਰੇ ਦਾ, ਜੇ ਨਾ ਵੱਜੀ ਫੇਰ।
ਜੇ ਨਾ ਵੱਜੀ ਫੇਰ?
ਠੀਕ ਆ।